ਸਾਨੂੰ ਕਿੰਨ ਫਾਰਮੇਸ਼ਨ ਮਿਲੀ ਕਿ ਰਣਵੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਪਿੰਡ ਭਾਈ ਬਖਤੌਰ ਕੋਰਫਤੇ ਦਾ ਰਹਿਣ ਵਾਲਾ ਹੈ ਉਹ ਜਦੋਂ ਆਪਣੇ ਘਰ ਵਾਪਸ Saskatoon ਆ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਆਇਰਨ ਰੋਡਸ ਨਾਲ ਉਹਦੀ ਲੱਤਾਂ ਤੇ ਕਾਫੀ ਸੱਟਾਂ ਮਾਰੀਆਂ ਜਿਸ ਦੇ ਚਲਦੇ ਉਹ ਸਿਵਲ ਹਸਪੀਟਲ ਐਡਮਿਟ ਹੋ ਗਿਆ ਉਹਦੇ ਪਰਚਾ ਤੇ ਉਹਦੇ ਸੌਰੀ ਬਿਆਨਾਂ ਤੇ ਐਫ ਆਈ ਆਰ ਨੰਬਰ 44 ਅੰਡਰ ਸੈਕਸ਼ਨ 109 126 21152 ਸਾਣਾ ਕੋਰਟ ਫੱਤਾ ਰਜਿਸਟਰ ਕੀਤੀ ਗਈ ਇਹ ਤਿੰਨ ਬੰਦੇਾਂ ਤੇ ਦਰਜ ਕੀਤੀ ਗਈ ਹੈ ਜਿਦੇ ਵਿੱਚ ਦੋ ਬਾਈ ਨੇਮ ਨੇ ਉਹਨਾਂ ਵਿੱਚੋਂ ਇਖਿਆ ਗਿਆ ਕੁਲਦੀਪ ਸਿੰਘ ਏਲੀਅਸ ਕਾਲਾ ਤੇ ਗੁਰਪ੍ਰੀਤ ਸਿੰਘ ਏਲੀਅਸ ਪੀਤਾ ਇਹ ਦੋਨੋਂ ਭਾਈ ਬਖਤੌਰ ਦੇ ਰਹਿਣ ਵਾਲੇ ਹੈ ਤੇ ਜਿਹੜਾ ਤੀਜਾ ਉਹ ਨਾਮ ਨਹੀਂ ਦੇਖੀਏ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਉਹ ਇਹ ਹੈ ਕਿ ਜਿਹੜਾ ਰਣਵੀਰ ਸਿੰਘ ਫੌਜੀ ਸੀਗਾ ਇਹ ਇੱਕ ਸਮਾਜ ਸੇਵੀ ਸੀਗਾ ਇਹ ਮਾੜੀਆਂ ਅੰਸਰਾਂ ਨੂੰ ਰੋਕਦਾ ਸੀਗਾ ਉਹਦੇ ਉਹਦੇ ਰੰਜਿਸ਼ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ ਹੈ ਮੇਰੀ ਜਿੱਦ ਨਾਲ ਸਾਹਮਣੇ ਆ ਗਈ ਕਿ ਉਹਦੇ ਰਿਸ਼ੇ ਹੋ ਗਏ ਹਾਂਜੀ ਇਹਨਾਂ ਤੇ ਇਹਨਾਂ ਵਿੱਚ ਜਿਹੜਾ ਇੱਕ ਮੇਨ ਅਕਿਊਜ਼ਡ ਹੈ ਉਹਦੇ ਉੱਪਰ ਆਲਰੇਡੀ ਚਾਰ ਪਰਚੇ ਦਰਜ ਹੈ ਦੋ ਐਕਸਾਈਜ਼ ਦੇ ਦੋ ਐਂਡੀ ਨਾ ਇਹ ਨਸ਼ੇ ਵੇਚਦੇ ਸੀ ਵੇਚਦੇ ਸੀ ਤਾਂ ਹੀ ਜੀ ਐਂਡੀ ਤੇ ਮੁਕਦਮੇ ਦਰਜ ਹੋਊਗਾ ਤੇ ਉਹ ਇਸ ਟਾਈਮ ਉਹ ਬੇਲ ਤੇ ਹੀ ਸੀਗਾ ਜਿਹੜਾ ਮੇਨ ਅਕਿਊਜ਼ਡ ਸੀ ਬੇਲ ਤੇ ਆ ਕੀ ਵੇਚਦਾ ਹਾਂਜੀ ਬੜਾ ਹੁਣ ਪਿਆਰਾ ਉਹ ਬੰਦਾ ਨਵੀਂ ਪਿੰਡ ਚੋਂ ਵੀ ਸ਼ਰਿਆਮ ਬਟਾ ਨਸ਼ਾ ਵੇਚਦਾ ਹੈਗਾ ਪਰ ਕਾਰਵਾਈ ਵੀ ਹੋ ਰਹੀ ਹੈ ਦੇਖੋ ਜਿਹੜੇ ਲੇਟੈਸਟ ਇਨਸਟੇਫ ਆਫ ਆਈ ਆਰ ਆਇਓ ਅਪ੍ਰੈਲ ਦੇ ਮਹੀਨੇ ਦੀ ਹੈ ਉਹ ਕਾਰਵਾਈ ਹੋਈ ਹੈ ਤਾਂ ਹੀ ਇਹਦੇ ਤੇ ਆਂਟੀ ਦਾ ਮਕਦਮਾ ਦਰਜ ਜਿਸਟ ਹੋਇਆ ਕੋਰਟ ਫਤ ਤੇ ਥਾਣੇ ਦੇ ਵਿੱਚ ਉਹਨਾਂ ਨੇ ਇੱਕ ਅਲੀਗੇਸ਼ਨ ਵੀ ਲਾਇਆ ਵੀ ਵਾਰ-ਵਾਰ ਕੰਪਲੇਨ ਕਰਦੇ ਬਾਪੂ ਜਿਹੜਾ ਹੈ ਐਕਸ਼ਨ ਨਹੀਂ ਹੋਇਆ ਇਸ ਕਰਮ ਇੱਕ ਘਟਨਾ ਵਾਪਰੀ ਨਹੀਂ ਜੀ ਇਹ ਹੁਣੇ ਬੇਲ ਤੇ ਆਇਆ ਜਸ ਰੀਸੈਂਟਲੀ 15 ਦਿਨ ਪਹਿਲਾਂ ਹੀ ਬੇਲ ਤੇ ਆਇਆ ਤਾਂ ਪਹਿਲਾਂ ਵੀ ਇਹਨਾਂ ਨੂੰ ਠਹਿਰਾਇਆ ਗਿਆ ਸੀ ਇਸ ਤੋਂ ਪਹਿਲਾਂ ਇਹਨਾਂ ਦੀ ਅਸੀਂ 7-55 ਆਲਰੇਡੀ ਬਹੁਤ ਵਾਰ ਕਰਾ ਚੁੱਕੇ ਹ ਇਹਨਾਂ ਦੀ ਕੰਪਲੇਂਟ ਦੇ ਬੇਸਿਸ ਪਿੰਡ ਦੇ ਵਿੱਚ دہشت ਦਾ ਮਾਹੌਲ ਆ ਤੁਹਾਡੇ ਹਲੋ ਤੇ ਸਟੈਂਡ ਆਪਰ ਸਾਹਮਣੇ ਵਸੇ ਅੰਦਰ ਇੱਕ ਪੋਸਟਰ ਵੀ ਲੱਗਿਆ ਸੀਗਾ ਵੀ ਪਿੰਡ ਬਚਾਓ ਦੇਖੋ دہشت ਦਾ ਮਾਹੌਲ ਕੱਲ ਦੀ ਇਨਸੀਡੈਂਟ ਤੋਂ ਬਾਅਦ ਮੈਂ ਆਪ ਮੌਕੇ ਤੇ ਗਈ ਸੀ ਪਿੰਡ ਦੇ ਵਿੱਚ ਗਈ ਸੀ ਪਿੰਡਾਰਿਆਂ ਨਾਲ ਸੀ ਗੱਲ ਕੀਤੀ ਹੈ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੇ ਹੋਰ ਵੀ ਕੋਈ ਵਿਅਕਤੀ ਹੈ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਆ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਅਸੀਂ ਉਹਨਾਂ ਦੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਜਰੂਰ ਕਰਾਂਗੇ ਅੱਜ ਤੁਸੀਂ ਵੀ ਇਹਨਾਂ ਨੂੰ ਰਿਪੋਰਟ ਕਰਕੇ ਪ੍ਰਾਪਤ ਕਰਨਾ ਤੇ ਹਾਲੇ ਦਾ ਜੀ ਹੁਣ ਤੱਕ ਤਾਂ ਸਿਰਫ ਇੱਕ ਗੱਡੀ ਜਿਹੜੀ ਸਵਿਫਟ ਕਾਰ ਹੋਰ ਕਵਰ ਹੋਈ ਹੈ ਬਾਕੀ ਨਾਲ ਦੀ ਰਿਮਾਂਡ ਲੈ ਕੇ ਹੋਰ ਕਵਰੀ ਕਰਾਂਗੀ ਜਿਹੜੇ ਵੈਪਨਸ ਇਹਨਾਂ ਨੇ ਯੂਜ਼ ਕੀਤੇ ਸੀਗਾ ਇਹ ਗੋਲੀ ਚੱਲਣ ਦੀ ਗੱਲ ਤਾਂ ਨਹੀਂ ਸੀ ਉਹਨਾਂ ਨੇ ਫਾਇਰਿੰਗ ਕੀਤੀ ਨਹੀਂ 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 ਜੀ ਉਸੇ ਕੋਈ ਫਾਇਰਮ ਯੂਜ਼ ਨਹੀਂ ਹੋਇਆ ਕਿਉਂਕਿ ਜਿਹੜੇ ਪਿੰਡ ਵਾਸੀ ਨੇ ਅਸੀਂ ਅੱਜ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਸਾਹਮਣੇ ਸੀਗੇ ਆ ਕਾਫੀ ਉਹਨਾਂ ਨੇ ਇੱਕ ਤਰ੍ਹਾਂ ਕਹਿੰਦੀ ਇਹ ਵੀ ਘਟਨਾ ਪੰਜਾਬ ਮੂਤ ਦਾ ਤਾਂ ਜਿਹੜਾ ਹੈਗਾ ਫਾਇਰਿੰਗ ਵੀ ਕੀਤੀ ਲਦਾ ਜਸਵਾ ਵੀ ਸੀ ਉਹਨਾਂ ਕੋਲੇ ਨਹੀਂ ਜੀ ਫਾਇਰਿੰਗ ਕੋਈ ਨਹੀਂ ਹੋਈ ਉੱਥੇ ਅਸੀਂ ਹੋਰਲੀ ਚੈੱਕ ਕੀਤਾ ਉੱਥੇ ਕੋਈ ਫਾਇਰਮ ਯੂਜ਼ ਨਹੀਂ ਹੋਇਆ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਹਰ ਚਾਰ ਚੀਜ਼ਾਂ ਕੰਸੀਡਰ ਕਰਾਂਗੇ ਜੇ ਸਾਨੂੰ ਲੱਗੇਗਾ ਕਿ ਹੋਰ ਕੁਝ ਹੋਇਆ ਤਾਂ ਉਹ ਅਕੋਰਡਿੰਗ ਕਾਰਵਾਈ ਕਰਾਂਗੇ ਕਿੰਨਾ ਦਾ ਜੀ ਜਿਹੜੇ ਜਿਹਨਾਂ ਦਾ ਇਹ ਹੈਗੇ ਜੀ ਦੋ ਵਿਅਕਤੀਆਂ ਜਿਹੜੇ ਭਾਈ ਬਖਤੌਰ ਦੇ ਰਹਿਣ ਵਾਲੇ ਆ ਇਹਨਾਂ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਕਿ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਇੱਕ ਤੇ ਚਾਰ ਪਰਚੇ ਦਰਜ ਹੈ ਜਿਦੇ ਵਿੱਚੋਂ ਦੋ ਐਕਸਾਈਜ਼ ਦੇ ਆ ਦੋ ਐਨਡੀ ਦੇ ਤੇ ਇੱਕ ਉੱਤੇ ਆਮ ਜੈਕ ਦਾ ਪਰਚਾ ਦਰਜ ਤੇ ਖੇਤੀਬਾੜੀ ਕਰਦੇ ਆ ਅਨਐਮਪਲੋਇਡ ਹਾਂ ਜੀ